ਜੀ, ਜਿਹੜੀ ਹੁਣ ਤੁਸੀਂ ਗੱਲ ਦੱਸ ਰਹੇ ਹੋ, ਇਹਦੇ ਵਿੱਚ ਇੱਕ ਚੀਜ਼ ਛੋਟੀ ਜਿਹੀ ਜਿਹੜਾ ਸਵਾਲ ਰਹਿ ਗਿਆ ਇਹਦੇ ਵਿੱਚ ਵੀ ਜੇ ਇਹਨਾਂ ਤੇ ਤਾਂ ਚਲੋ ਪਰਚਾ ਹੋਇਆ ਜਿਹੜਾ ਤੁਸੀਂ ਦੱਸ ਰਹੇ ਹੋ ਵੀ ਇਹਨਾਂ ਤੇ ਆਹ ਵਾਲੀਆਂ ਧਾਰਾਵਾਂ ਤੇ ਜਿਹੜੀਆਂ ਤੁਸੀਂ ਦੱਸ ਰਹੇ ਹੋ ਵੀ ਇਹਨਾਂ ਤਹਿਤ ਪਰਚਾ ਦਰਜ ਹੋ ਗਿਆ ਠੀਕ ਹੈ, ਪਰ ਨਾਲ ਹੀ ਉਹਨੇ ਉਹ ਜਿਹੜੀ ਉਹ ਲੇਡੀਜ਼ ਦਾ ਨਾਮ ਲਿਆ, ਉਹਦੀ ਬੇਟੀ ਦਾ ਨਾਮ ਲਿਆ ਵੀ ਉਹਨਾਂ ਨੇ ਮੇਰੇ ਤੋਂ ਮਤਲਬ ਸਰੀਰਕ ਸ਼ੋਸ਼ਣ ਕਰਦੇ ਸੀ ਜਿਹੜੇ, ਉਹਨਾਂ ਦੇ ਖਿਲਾਫ ਵੀ ਕੋਈ ਮਾਮਲਾ ਦਰਜ ਕੀਤਾ ਗਿਆ ਜੀ?
ਜੀ, ਉਹੀ ਤਾਂ ਚੱਕਰ ਆ ਨਾ ਵੀ ਚਲੋ ਮਹਿੰਦਰਪਾਲ ਲੂੰਬਾ ਦੇ ਪਰਚਾ ਅਸੀਂ ਅੱਜ ਵੀ ਕਹਿੰਦੇ ਆ, ਮੈਂ ਵੀ ਇੱਕ ਰੂਰਲ NGO ਦਾ ਆਗੂ ਹੋਣ ਦੇ ਨਾਤੇ, ਬਲਾਕ ਨਿਹਾਲ ਸਿੰਘ ਦਾ ਚੇਅਰਮੈਨ ਦੇ ਹੋਣ ਨਾਤੇ ਮੈਂ ਇਹ ਦਾਅਵੇ ਨਾਲ ਕਹਿੰਦਾ ਵੀ ਜੇਕਰ ਮਹਿੰਦਰਪਾਲ ਲੂੰਬੇ ਨੇ ਵੀਡੀਓ ਵਾਇਰਲ ਕੀਤੀ ਹੈ, ਉਹ ਲੀਗਲ ਤੋਂ ਕਾਨੂੰਨੀ ਤੌਰ ਤੇ ਗਲਤ ਹੈ, ਉਹ ਤੇ ਮਹਿੰਦਰਪਾਲ ਲੂੰਬੇ ਤੇ ਵੀਡੀਓ ਵਾਇਰਲ ਕਰਨ ਦਾ ਪਰਚਾ ਪਾਇਆ ਜਾਵੇ।
ਹਾਂ ਹਾਂ ਹੂੰ
ਜਦੋਂ ਨੇ ਬਲਾਤਕਾਰ ਦਾ ਝੂਠਾ ਪਰਚਾ ਪਾਇਆ, ਨਸ਼ੇ ਦਾ ਪਰਚਾ ਪਾਇਆ, ਫਿਰ ਜਦੋਂ ਕੁੜੀ ਨੇ ਉਹਦੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮਹਿੰਦਰਪਾਲ ਲੂੰਬੇ ਤੇ ਸੁਖਜੀਤ ਸਿੰਘ ਭੰਮ ਤੇ ਪਰਚਾ ਪਾਤਾ, ਪਰ ਜਿਹੜਾ FIR ਦੇ ਵਿੱਚ ਰਮਨ ਦਾ ਤੇ ਮਨਜੀਤ ਕੌਰ ਦਾ ਨਾਂ ਲਿਆ ਸਰੀਰਕ ਸ਼ੋਸ਼ਣ ਕਰਾਉਣ ਵਾਲੀਆਂ ਦਾ, ਉਹਨਾਂ ਦੇ ਪਰਚਾ ਕਿਉਂ ਨਹੀਂ ਪਾਇਆ?
ਹੂੰ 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 ਹੂੰ
ਇਹਦੇ ਤੋਂ ਜਿਹੜੀ ਸਮੁੱਚੀ ਪਬਲਿਕ ਆ, ਸਮੁੱਚਾ ਪੰਜਾਬ ਵਾਸੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਨਿਊਜ਼ ਜਾਊਗੀ ਤੇ ਉਹ ਮੈਂ ਆਪਣਾ ਕਹਿਣ ਦੀ ਲੋੜ ਹੀ ਨਹੀਂ।
ਹੂੰ
ਇਹ ਘਿਓ ਖਿਚੜੀ ਹੋਵੇ ਤਾਂ ਮਤਲਬ ਸਾਰੇ ਮੁਲਾਜ਼ਮ ਜਾਣ ਬੁੱਝ ਕੇ ਝੂਠਾ ਪਰਚਾ ਪਾਇਆ ਗਿਆ।
ਹਾਂ ਹੂੰ। ਅੱਛਾ, ਤੇ ਤੁਹਾਡੀ ਜਥੇਬੰਦੀ ਵੱਲੋਂ ਵੀ ਕੋਈ ਮੰਗ ਪੱਤਰ ਜਾਂ ਫਿਰ ਕਿਸੇ ਤਰੀਕੇ ਨਾਲ ਵੀ ਗੱਲ ਆ ਜਿਹੜੀ ਉਹ ਸਰਕਾਰ ਤੱਕ ਪਹੁੰਚਦੀ ਕੀਤੀ ਗਈ ਹੈ ਹੁਣ ਤੱਕ ਜੀ?
ਇਹ ਹਾਲ ਦੀ ਘੜੀ ਇਹ ਹੈ ਜੀ ਵੀ ਜਿਹੜਾ ਕਿ ਉਹਦੇ ਅਰੈਸਟ ਵਾਰੰਟ ਜਾਰੀ ਕੀਤੇ ਗਏ ਮਹਿੰਦਰਪਾਲ ਲੂੰਬਾ ਦੇ, ਉਹ ਜਾਣੀ ਕਿ ਆਪਣੇ ਘਰੋਂ ਬੇਘਰ, ਆਪਾਂ ਨੂੰ ਕੋਈ ਪਤਾ ਨਹੀਂ ਕਿੱਥੇ ਰਹਿ ਰਿਹਾ, ਕੀ ਗੱਲਬਾਤ ਹੈ।
ਅੱਛਾ। ਹਾਂਜੀ।
ਅਸੀਂ ਕੱਲ ਉਹਨਾਂ ਦੇ ਹੱਕ ਦੇ ਵਿੱਚ NGO ਵੱਲੋਂ ਤੇ ਡਿਜੀਟਲ ਮੀਡੀਆ ਕਲੱਬ ਆਪਣੀ ਨਿਹਾਲ ਸਿੰਘ ਵਾਲਾ ਇੱਕ ਮੀਟਿੰਗ ਕਰੀ ਹੈ। ਉਸ ਮੀਟਿੰਗ ਦੇ ਵਿੱਚ ਅਸੀਂ CBI ਦੀ ਜਾਂਚ ਦੀ ਮੰਗ ਕੀਤੀ ਹੈ।
ਜੀ, ਸੀਬੀਆਈ ਦੀ ਜਾਂਚ ਦੀ ਮੰਗ ਕਿਉਂ ਜੀ, ਵੀ ਲੋਕਲ ਕਿਉਂ ਨਹੀਂ ਮੰਗ?
CBI ਹਾਂ, ਲੋਕਲ ਆ ਜਿਹੜੀ, ਵੇਖੋ ਜੀ, ਜਿਹੜੀ ਪੰਜਾਬ ਪੁਲਿਸ ਹੈ ਜਾਂ ਪੰਜਾਬ ਦੀ ਕੋਈ ਏਜੰਸੀ ਹੈ ਇਨਕੁਆਇਰੀ ਕਰਨ ਵਾਲੀ, ਸਾਨੂੰ ਇਹਨਾਂ ਦੇ ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ, ਕੋਈ ਯਕੀਨ ਨਹੀਂ।
ਹੂੰ ਹੂੰ ਹੂੰ
ਸਾਨੂੰ ਜੇ ਵਿਸ਼ਵਾਸ ਹੈ ਤਾਂ CBI ਤੇ ਵਿਸ਼ਵਾਸ ਹੈ।
ਹੂੰ
ਜੇਕਰ ਇਹ ਪਰਚਾ ਰੱਦ ਹੋਣਾ ਚਾਹੀਦਾ, CBI ਦੀ ਜਾਂਚ ਦੀ ਮੰਗ ਕੀਤੀ ਹੈ ਵੀ ਇਹ ਜਿਹੜਾ ਘਟਨਾ ਵਾਪਰੀ ਹੈ ਮਹਿੰਦਰਪਾਲ ਲੂੰਬਾ ਦੇ ਝੂਠੇ ਪਰਚੇ ਦੀ CBI ਦੀ ਮੰਗ ਕੀਤੀ ਹੈ।
ਹੂੰ
ਇਸ ਤੋਂ ਅੱਗੇ 11 ਤਰੀਕ ਦੀ ਸੋਸ਼ਲ ਮੀਡੀਆ ਤੇ ਪੱਤਰਕਾਰ ਭਾਈਚਾਰੇ ਧਰਮਕੋਟ ਵਿਖੇ ਸ਼ਾਮ ਨੂੰ 5 ਵਜੇ ਮੀਟਿੰਗ ਹੈ। ਉਹ ਮੀਟਿੰਗ ਤੋਂ ਬਾਅਦ ਅਗਲੀ ਰੂਪਰੇਖਾ ਤਿਆਰ ਕਰੀ ਜਾਊਗੀ ਵੀ ਮਾਨਯੋਗ SSP ਸਾਹਿਬ ਨੂੰ ਮਿਲਣਾ ਜਾਂ DC ਨੂੰ ਮਿਲਣਾ, ਕੀ ਗੱਲਬਾਤ ਹੁੰਦੀ ਹੈ।
ਰਾਜੂ ਜੀ, ਤੁਸੀਂ ਵੀ ਬਹੁਤ ਲੰਬੇ ਸਮੇਂ ਤੋਂ NGO ਚਲਾ ਰਹੇ ਹੋ, ਹਨਾ?
ਹਾਂਜੀ।
ਪਰ ਜਿਵੇਂ ਹੁਣ ਇਹ ਸੁਸਾਇਟੀ ਦੇ ਵਿੱਚ ਤੁਸੀਂ ਵੀ ਇੱਕ ਸੁਸਾਇਟੀ ਚਲਾਉਂਦੇ ਹੋ, NGO ਚਲਾਉਂਦੇ ਹੋ, ਹਨਾ, ਤੇ ਤੁਸੀਂ ਵੀ ਸਮਾਜ ਦੇ ਵਿੱਚ ਵਿਚਰਨਾ, ਸਮਾਜ ਦੇ ਵਿੱਚ ਜਾਂਦੇ ਹੋ, ਤੇ ਜੇ ਸਮਾਜ ਦੇ ਵਿੱਚ ਕੋਈ ਮਾੜਾ ਦੇਖੋਗੇ, ਉੱਥੇ ਤੁਸੀਂ ਕੋਈ ਐਕਸ਼ਨ ਲਓਗੇ, ਤਾਂ ਫਿਰ ਅੱਗੇ ਵਾਸਤੇ ਉਹ ਤੁਹਾਡੇ ਲਈ ਵੀ ਇੱਕ ਡਰ ਦਾ ਮਾਹੌਲ ਨਹੀਂ ਹੋ ਜਾਊਗਾ ਵੀ ਕਿਵੇਂ ਤੁਸੀਂ ਮਤਲਬ ਕਿਸੇ ਨੂੰ ਨਸ਼ੇ ਤੋਂ ਅਵੇਅਰ ਕਰ ਪਾਓਗੇ ਜਾਂ ਕਿਵੇਂ ਕੰਮ ਕਰ ਪਾਓਗੇ ਇਹਨਾਂ ਲਈ ਚੀਜ਼ਾਂ ਨੂੰ ਲੈ ਕੇ?
ਦੇਖੋ ਜੀ, ਜੇਕਰ ਮਹਿੰਦਰਪਾਲ ਲੂੰਬਾ ਤੇ ਇਹ ਪਰਚਾ ਰੱਦ ਨਹੀਂ ਹੁੰਦਾ ਤੇ ਮੈਂ ਇੱਕ ਗੱਲ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਕਿ ਸਾਡੇ ਜੇ ਸ਼ਹੀਦਾਂ ਦੀ ਗੱਲ ਕਰੀਏ, ਚਾਹੇ ਸਿੱਖ ਧਰਮ ਨਾਲ ਸੰਬੰਧ ਰੱਖਦੇ ਆ, ਚਾਹੇ ਵੈਸੇ ਰੱਖਦੇ ਆ, ਸੰਘਰਸ਼ੀ ਨੇ, ਰਾਜਗੁਰੂ ਸੁਖਦੇਵ, ਭਗਤ ਸਿੰਘ ਤਾਂ ਜਾਂ ਰਾਜਨੀਤਿਕ ਤੌਰ ਤੇ ਲਾਓ, ਜਿੰਨੇ ਵੀ ਸ਼ਹੀਦ ਵੀ ਅੱਜ ਕੱਲ ਮਾਵਾਂ ਨਾ ਜਿਹੜੀਆਂ ਪੁੱਤ ਜੰਮਣ ਤੋਂ ਤਾਂ ਜੰਮਦੀਆਂ, ਪਰ ਉਹ ਕਹਿੰਦੀਆਂ ਪਰ ਸ਼ਹੀਦ ਆ ਜਿਹੜਾ ਭਗਤ ਸਿੰਘ ਆ, ਕਰਤਾਰ ਸਿੰਘ ਸਰਾਭਾ, ਉਹ ਕਿਸੇ ਦੇ ਘਰੇ ਜੰਮੇ, ਸਾਡੇ ਘਰੇ ਨਾ ਜੰਮੇ।
ਹੂੰ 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 ਹੂੰ।
ਜਿਹੜੀ ਮਾਂ ਦਾ ਪੁੱਤ ਅੱਜ ਸਮਾਜ ਸੇਵੀ ਹੈ, ਉਹਦੇ ਮਾਪੇ ਆ ਜਾਂ ਉਹਦੇ ਰਿਸ਼ਤੇਦਾਰ ਆ ਜਾਂ ਉਹਦਾ ਪਿੰਡ ਆ, ਉਹ ਹਿੱਕ ਥਾਪੜ ਕੇ ਕਹਿੰਦੇ ਆ ਸਾਡੇ ਪਿੰਡ ਦਾ ਫਲਾਨਾ ਸਮਾਜ ਸੇਵੀ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਮਾਵਾਂ ਇਹ ਕਹਿਣਗੀਆਂ ਵੀ ਪੁੱਤ ਤਾਂ ਜੰਮੇ ਪਰ ਸਮਾਜ ਸੇਵੀ ਨਾ ਹੋਵੇ ਮੇਰਾ ਪੁੱਤ।
ਅੱਛਾ।
ਮੈਂ ਦਾਅਵੇ ਨਾਲ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਹੋਊਗੀ।
ਪਰ ਇੱਥੇ ਆਪਾਂ ਜਦੋਂ ਹੁਣ ਸਰਕਾਰ ਦੀ ਗੱਲ ਕਰਦੇ ਆ ਰਾਜੂ ਜੀ, ਤੁਸੀਂ ਦੇਖੋ ਵੀ ਆਪ ਜਿਹੜੀ ਭਗਵੰਤ ਮਾਨ ਸਰਕਾਰ ਆ ਜਾਂ ਆਪ ਸਰਕਾਰ ਆ, ਇਹਨੂੰ ਸਾਥੀਓ ਆਪਾਂ ਆਮ ਹੀ ਕਹਿੰਦੇ ਸੁਣਿਆ ਸੱਥਾਂ ਦੇ ਵਿੱਚ ਲੋਕਾਂ ਨੂੰ ਵੀ ਇਹ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਆ ਤੇ ਆਮ ਲੋਕਾਂ ਦਾ ਦਰਦ ਸਮਝਦੀ ਆ। ਤੁਹਾਨੂੰ ਨਹੀਂ ਲੱਗਦਾ ਵੀ ਜੇ ਇਹ ਗੱਲ ਭਗਵੰਤ ਮਾਨ ਤੱਕ ਜਾਂ ਸਰਕਾਰ ਤੱਕ ਕਿਸੇ ਵੀ ਤਰੀਕੇ, ਚਾਹੇ ਆਪਣੀ ਵੀਡੀਓ ਦੇ ਮਾਧਿਅਮ ਰਾਹੀਂ ਉਹਨਾਂ ਤੱਕ ਪਹੁੰਚਦੀ ਆ, ਤੇ ਇਹਦੇ ਤੇ ਐਕਸ਼ਨ ਹੋਊਗਾ ਜੀ?
ਦੇਖੋ ਜੀ, ਜਿਹੜੇ ਅਜਿਹੇ ਝੂਠੇ ਪਰਚੇ ਪਾਉਂਦੇ ਨਾ, ਜਿਵੇਂ ਕਿ ਉਹ ਕਹਿੰਦੇ ਹੁੰਦੇ ਆ ਵੀ ਜੇ ਅਮਿਤੋਜ ਮਾਨ ਕਹਿੰਦੇ ਸੀ ਵੀ ਜੇ ਪਾਣੀ ਸਿਰ ਦੇ ਵਿੱਚ ਪਾਵਾਂਗੇ ਨਾ ਫੇਰ ਹੀ ਥੱਲੇ ਜਾਂਦਾ। ਥੱਲਿਓਂ ਗੱਲ ਨਹੀਂ ਆਉਂਦੀ, ਗੱਲ ਤਾਂਹ ਤੇ ਉੱਠਦੀ ਹੁੰਦੀ ਆ। ਜਿਹੜਾ ਪਰਚਾ ਪਾਇਆ ਗਿਣੀ ਮਿਤੀ ਸਾਜ਼ਿਸ਼ ਕਰਕੇ, ਇਹ ਵਿੱਚ ਸਰਕਾਰ ਦੀ ਵੀ ਸਮੂਲੀਅਤ ਹੈ। ਪਹਿਲਾਂ ਯਾਨੀ ਕਿ ਸਮੂਲੀਅਤ ਕਰਕੇ, ਕਿਉਂਕਿ ਮਹਿੰਦਰਪਾਲ ਲੂੰਬਾ ਅੱਜ ਦਾ ਨਹੀਂਗਾ, ਕਰੀਬ 20 ਸਾਲਾਂ ਤੋਂ, ਤਾਂ ਸਮਝ ਲਈ ਮੈਂ 2004 ਤੋਂ ਜੁੜਿਆ, 21 ਸਾਲ ਦਾ ਮੇਰਾ ਰਾਬਤਾ ਹੋ ਗਿਆ ਮਹਿੰਦਰਪਾਲ ਲੂੰਬੇ ਦੇ ਨਾਲ, ਤੇ 10 ਸਾਲ ਤੋਂ ਇਹ ਹਰ ਇੱਕ ਰਾਜਨੀਤਿਕ ਬੰਦੇ ਦੀ ਅੱਖ ਦੇ ਵਿੱਚ ਰੜਕਦਾ, ਕਿਉਂਕਿ ਸਮਾਜ ਸੇਵੀ ਬੰਦੇ ਦੇ ਕੰਮ ਆ ਜਿੱਥੇ ਕੰਮ ਗਲਤ ਹੁੰਦਾ ਉਹ ਨਸ਼ਰ ਕਰਨਾ। ਇਹਦਾ ਇੱਕ ਘਰ ਫੂਕ ਤਮਾਸ਼ਾ ਵੇਖ ਆ ਤੇ ਸਮਾਜ ਸੇਵਾ ਜਿਹੜੀ ਦੁਸ਼ਮਣੀ ਮੁੱਲ ਲੈਣ ਵਾਲੀ ਗੱਲ ਹੈ। ਪਰ ਇੱਥੇ ਮੈਂ ਗੱਲ ਇਹ ਕਹੂੰਗਾ ਵੀ ਤੁਸੀਂ ਕਹਿੰਦੇ ਧਰਨੇ ਮੁਜ਼ਾਹਰਿਆਂ ਚੋਂ ਨਿਕਲੀ ਹੋਈ ਪਾਰਟੀ, ਆਮ ਪਾਰਟੀ, ਇਹ ਆਮ ਪਾਰਟੀ ਨਹੀਂ, ਇਹਦਾ ਥੁੱਕ ਕੇ ਚੱਟਣ ਵਾਲੀ ਤੇ ਮਾਫੀਆਂ ਮੰਗਣ ਵਾਲੀ ਪਾਰਟੀ ਹੈ। ਹੁਣੇ ਹੁਣੇ ਬਲਕਾਰ ਸਿੱਧੂ ਨੇ ਮਾਫੀ ਮੰਗੀ ਹੈ। ਕੱਲ ਉਹ ਚੇਤ ਸਿੰਘ ਮਾਜਰਾ, ਕਿਹਦਾ ਨਾਂ ਜਿਹਨੇ ਜੋੜਾ, ਜਿਹਨੇ ਆਪਣੇ ਟੀਚਰਾਂ ਨੂੰ ਗਲਤ ਬੋਲਿਆ, ਉਹਨੇ ਮਾਫੀ ਮੰਗੀ।
ਚੇਤਨ ਸਿੰਘ
ਇਸ ਤੋਂ ਪਹਿਲਾਂ ਇਹਨਾਂ ਦਾ ਕਨਵੀਨਰ ਆ ਜਿਹੜਾ ਜਿਹੇ ਜੀ ਭੂਤ ਉਹੋ ਜਿਹਾ ਢਾਲਾ, ਜਦੋਂ ਉਹਨੇ ਜ਼ਮੀਰ 'ਚ ਮਾਫੀ ਮੰਗ ਲਈ। ਇਹ ਥੁੱਕ ਕੇ ਚੱਟਣ ਵਾਲੀਆਂ ਪਾਰਟੀ, ਇਹ ਆਮ ਪਾਰਟੀ ਨਹੀਂ, ਮਾਫੀ ਮੰਗਣ ਵਾਲੀ ਪਾਰਟੀ ਹੈ। ਵੀ ਮੈਂ ਦਾਅਵੇ ਨਾਲ ਕਹਿੰਦਾ 99% ਆ ਜਿਹੜਾ ਇਹ ਪਰਚਾ ਕੈਂਸਲ ਕਰਾ ਕੇ ਛੱਡਾਂਗੇ, ਲਾਜ਼ਮੀ ਕਰਨਾ ਪਊ ਇਹਨਾਂ ਨੂੰ, ਤੇ ਨਹੀਂ ਇਹੋ ਜਿਹਾ ਸੰਘਰਸ਼ ਵਿੱਢਾਂਗੇ, ਰੂਪ ਰੇਖਾ ਤਿਆਰ ਕਰਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਔਰਤ ਆ ਜਿਹੜੀ ਸਾਡੀ ਸਮਾਜ ਦੀ ਰੀੜ੍ਹ ਦੀ ਹੱਡੀ ਆ ਹਨਾ, ਬੜੀ ਸਤਿਕਾਰਯੋਗ ਹੈ। ਅਕਸਰ ਆਪਾਂ ਸਾਰੀ ਔਰਤ ਦਾ ਸਨਮਾਨ ਕਰਦੇ ਹਾਂ, ਪਰ ਵੇਖਣ ਦੇ ਵਿੱਚ ਆਇਆ ਵੀ ਉੱਥੇ ਜਿਹੜੀ ਮਾਨਯੋਗ ਸਾਡੇ SHO ਸਾਹਿਬ ਆ, ਉਹ ਵੀ ਔਰਤ ਹੈ। ਜਿਹੜੀ ਕੁੜੀ ਨਾਲ 2 ਸਾਲ ਤੋਂ ਸ਼ੋਸ਼ਣ ਹੋ ਰਿਹਾ, ਨਸ਼ੇ ਤੇ ਲਾਇਆ, ਉਹ ਵੀ ਜਾਣੀ ਕਿ ਲੇਡੀ ਲਾ ਲਓ ਜਾਂ ਔਰਤਾਂ 'ਚ ਸ਼ਾਮਲ ਹੋ ਗਈ, ਚਾਹੇ ਕੁੜੀ ਹੈ, ਜਿਨ੍ਹਾਂ ਨੇ ਲਾਇਆ ਉਹ ਵੀ ਔਰਤ ਹੈ। ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਔਰਤ ਹੈ ਜਿਹੜੀ ਔਰਤ ਦੀ ਹੀ ਦੁਸ਼ਮਣ ਬਣ ਗਈ। ਪਰਮਾਤਮਾ ਨੇ ਤਾਂ ਉਹਨੂੰ ਕਾਮਯਾਬੀ ਦਿੱਤੀ ਹੈ, ਘੁੰਮਣ ਵਾਲੀ ਕੁਰਸੀ ਤੇ ਬਿਠਾਇਆ, ਪਰ ਘੁੰਮਣ ਵਾਲੀ ਕੁਰਸੀ ਤੇ ਬੈਠ ਕੇ ਉਹਨੇ ਇਨਸਾਫ ਨਹੀਂ ਕੀਤਾਗਾ। ਇੱਕ ਔਰਤ ਆ ਜਿਹੜੀ ਔਰਤ ਦੀ ਦੁਸ਼ਮਣ ਬਣ ਗਈ। ਜਿੱਥੇ ਫਰਜ਼ ਬਣਦਾ ਸੀ ਕਿ ਉਸ ਲੜਕੀ ਨੂੰ 2 ਸਾਲ ਤੋਂ ਉਹਦਾ ਸਰੀਰਕ ਸ਼ੋਸ਼ਣ ਹੋ ਰਿਹਾ, 2 ਸਾਲ ਤੋਂ ਉਹਨੂੰ ਨਸ਼ੇ ਤੇ ਲਾਇਆ ਜਾ ਰਿਹਾ, ਵੀ ਕਾਨੂੰਨੀ ਕਾਰਵਾਈ ਹੈ ਮਹਿੰਦਰਪਾਲ ਲੂੰਬੇ ਤੇ ਨਹੀਂ ਹੋਣੀ ਚਾਹੀਦੀ ਸੀ। ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਸੀ ਜਿਹੜੇ ਮੈਡੀਕਲ ਤੋਂ ਨਸ਼ਾ ਲਿਆ ਕੇ ਖਵਾਇਆ ਜਾਂਦਾ। ਕਾਰਵਾਈ ਮਨਜੀਤ ਕੌਰ ਤੇ ਰਮਨ ਕੌਰ ਤੇ ਹੋਣੀ ਚਾਹੀਦੀ ਸੀ, ਜਿਨ੍ਹਾਂ ਦੇ ਇੰਨੇ ਚਿਰ ਤੋਂ 2 ਸਾਲ ਸ਼ੋਸ਼ਣ ਹੋ ਰਿਹਾ। ਪਰ ਇਹ ਦੁੱਖ ਨਾਲ ਕਹਿਣਾ ਪੈ ਰਿਹਾ, ਪਰ ਦਾਤੇ ਦੇ ਘਰ ਦੇਰ ਹੈ ਅੰਧੇਰ ਹੈ, ਅੰਧੇਰ ਨਹੀਂਗਾ। ਤੁਸੀਂ ਦੇਖ ਰਹੇ ਹੋ ਵੀ ਸਾਡੇ ਜਿਹੜੇ ਪਿੱਛੇ ਜੇ ਇੱਕ ਜਿਹੜੇ ਆਪਣੇ ਆਈ ਆ ਹਾਈ ਕੋਰਟ ਨੇ, ਸੁਪਰੀਮ ਕੋਰਟ, ਹਾਈ ਕੋਰਟ ਨੇ ਫੈਸਲਾ ਸੁਣਾਇਆ, ਤਿੰਨ ਜਿਹੜੇ ਆਫੀਸਰ ਸੀ ਵੱਡੇ ਪੰਜਾਬ ਪੁਲਿਸ ਦੇ, ਨਹੀਂ, ਉਹ ਨਹੀਂ, ਜਿਹੜੇ ਇੱਧਰ ਸੀਗੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਮਾਰਿਆ।
ਮੋਗੇ ਨਾਲ ਹੀ ਸੰਬੰਧਿਤ ਸੀ ਨਾ? ਅੱਛਾ।
ਝੂਠੇ ਮੁਕਾਬਲਿਆਂ ਦੇ ਵਿੱਚ ਤਿੰਨ ਜਿਹੜੇ ਅਫਸਰ ਰਿਟਾਇਰ ਅਫਸਰ ਹੋਏ ਸੀ, 10 ਦਿਨ ਤੋਂ ਉਹਨਾਂ ਨੂੰ ਜਿਹੜਾ ਮਾਨਯੋਗ ਹਾਈ ਕੋਰਟ ਹੈ ਉਹਨਾਂ ਨੇ ਉਮਰ ਕੈਦ ਦੀ ਸਜ਼ਾ ਸੁਣਾਤੀ ਹੈ।
ਹਾਂ। ਹਾਂ।
ਉਮਰ ਕੈਦ ਦੇ ਨਾਲ 2-2 ਲੱਖ ਰੁਪਏ ਜੁਰਮਾਨਾ।
ਹਾਂ।
ਇਸ ਦੇ ਨਾਲ ਹੀ ਜੇ 2007 ਦੀ ਗੱਲ ਕਰੀਏ, ਮੋਗੇ ਦਾ ਸਕੈਂਡਲ ਕਾਰਡ, ਸੈਕਸ ਸਕੈਂਡਲ ਕਾਰਡ, ਉਹਦੇ ਵਿੱਚ ਵੀ ਐਸਐਸਪੀ ਆ ਜਿਹੜਾ, ਤੇ ਇੱਕ ਐਸਐਸਪੀ, ਇੱਕ ਐਸਪੀ, ਥਾਣੇਦਾਰ, 5-7 ਜਿਹੜੇ ਹੈਗੇ ਆ, ਉਹਦੇ ਵਿੱਚ ਵੀ ਜਾਣੀ ਕਿ ਉਹਨਾਂ ਨੂੰ ਸਜ਼ਾ ਮਿਲੀ ਹੈ।
ਹਾਂ।
ਇਸ ਵਕਤ ਉਹ ਲੋਕ ਆ ਜਿਹੜੇ ਪੋਤਿਆਂ ਵਾਲੇ ਦੋਹਤਿਆਂ ਵਾਲੇ ਹੋਣਗੇ।
ਹਾਂ।
ਜਦੋਂ ਸੈਕਸ ਸਕੈਂਡਲ ਦੀ ਗੱਲ ਕਰਾਂਗੇ ਤਾਂ ਫਿਰ ਮੈਨੂੰ ਇਹ ਨਹੀਂ ਸਮਝ ਲੱਗਦੀ ਉਹ ਆਪਾਂ ਕਿਵੇਂ ਉਹ ਆਪਦਾ ਸੀਸ ਆ ਜਿਹੜਾ ਸਿਰ ਚੱਕ ਕੇ ਬੱਚਿਆਂ ਮੂਹਰੇ ਐ ਤੁਰਦੇ ਹੋਣਗੇ ਵੀ ਅਸੀਂ ਸੈਕਸ ਸਕੈਂਡਲ ਦੇ ਵਿੱਚ ਸਾਡਾ ਨਾਂ ਹੈ ਤੇ ਸਾਨੂੰ ਸਜ਼ਾ ਹੋਈ ਹੈ। ਜਿਹੜੀਆਂ ਜ਼ਮੀਨਾਂ ਜਾਇਦਾਦਾਂ ਕੋਠੀਆਂ ਕਾਰਾਂ ਨਾ ਹਰਾਮ ਦੇ ਪੈਸੇ ਨਾਲ ਬਣਾਈਆਂ, ਇਹ ਇੱਥੇ ਹੀ ਰਹਿ ਜਾਣੀਆਂ, ਇੱਥੇ ਇੱਜ਼ਤਾਂ ਰਹਿਣੀਆਂ, ਇੱਜ਼ਤਾਂ ਹੀ ਬੋਲਦੀਆਂ ਹੁੰਦੀਆਂ।
ਹਾਂ।
ਤੇ ਪੈਸਾ ਦਾ ਜਿੰਨਾ ਤੁਸੀਂ ਮਰਜ਼ੀ ਬਣਾ ਲਓ, ਦਸਾਂ ਨੌਹਾਂ ਦੀ ਕਿਰਤ ਕਮਾਈ, ਕਿਉਂ ਪੈਸਾ 20 ਸਾਲਾਂ ਤੋਂ ਅਸੀਂ ਵੀ ਕੰਮ ਕਰਨੇ, ਸਾਡੇ ਵੀ ਰਿਲੇਸ਼ਨ ਬੜੇ ਆ, ਤੇ ਅਸੀਂ ਵੀ ਸਾਡੇ ਜਿਹੜੇ ਘਰ ਦੇ ਬਾਥਰੂਮ ਜਾ ਕੇ ਦੇਖੋ, ਸਾਡੇ ਬਨੇਰੇ ਵੇਖੋ, ਅਸੀਂ ਆਪਦੇ ਘਰ ਬਰਬਾਦ ਕਰਤੇ ਇਹਨਾਂ ਚੀਜ਼ਾਂ ਪਿੱਛੇ, ਸਮਾਜ ਸੇਵਾ ਪਿੱਛੇ।
ਹਾਂ। ਹਾਂ। ਹਾਂ।
ਜੇ ਅਸੀਂ ਆਪਣੀ ਆਈ ਤੇ ਆ ਗਏ ਨਾ, ਤੇ ਜਿਵੇਂ ਇਹ ਝੂਠੇ ਪਰਚੇ ਪਾਈ ਜਾਂਦੇ, ਮਹਿੰਦਰਪਾਲ ਲੂੰਬਾ ਵੀ ਹੱਥ ਮਿਲਾ ਕੇ, ਮਹਿੰਦਰਪਾਲ ਲੂੰਬੇ ਦਾ ਘਰ ਜਾ ਕੇ ਦੇਖੋ, 4-5 ਮਰਲਿਆਂ ਦੇ ਵਿੱਚ 2-4 ਜਾਣੀ ਕਿ ਕਮਰਿਆਂ ਦਾ ਘਰ ਹੈ ਇੱਕ, ਤੇ ਨਹੀਂ ਅਸੀਂ ਰਾਤੇ ਰਾਤ ਅਸੀਂ ਵੀ ਕੋਠੀਆਂ ਪਾ ਸਕਦੇ, ਸਾਨੂੰ ਕੀ ਲੋੜ ਆ ਪਰਚੇ ਪਾਉਣ ਦੀ।
ਹੂੰ। ਜੀ ਜੀ।
ਪਰ ਜਿਹੜੀ ਉਹ ਪ੍ਰਮਾਤਮਾ ਵੱਲੋਂ ਵਾਇਰਸ ਆ ਜਿਹੜਾ, ਠੀਕ ਹੈ, ਉਹ ਪ੍ਰਮਾਤਮਾ ਦਾ ਜਿਹੜਾ ਆਸ਼ੀਰਵਾਦ ਹੈ ਉਹ ਸਦਾ ਹੀ ਨਾਲ ਰਹੂਗਾ।
ਹਾਂ। ਹਾਂ।
ਪਰਚਾ ਜਿਹੜਾ ਤੇ ਇਹਦਾ ਪੈਂਦੀ ਰਹਿੰਦੇ ਪਰਚਾ ਪੁਰਚਿਆਂ ਦਾ ਕੀ ਹੈ।
ਅੱਛਾ ਰਾਜੂ ਜੀ, ਇੱਕ ਵਾਪਸ ਆਪਾਂ ਇਸੇ ਮਸਲੇ ਦੀ ਗੱਲ ਕਰੀਏ, ਇਸੇ ਮਸਲੇ ਤੇ ਆਈਏ ਜਿਹੜੇ ਤੇ ਆਪਾਂ ਗੱਲ ਕਰ ਰਹੇ ਸੀਗੇ ਲੂੰਬਾ ਜੀ ਵਾਲੇ ਤੇ, ਜਿਹੜੀ ਇਹ ਮਤਲਬ ਪੀੜਤ ਲੜਕੀ ਹੈ ਜੀ, ਕੀ ਉਹਨੂੰ ਹੁਣ ਇਨਸਾਫ ਮਿਲਿਆ ਜਾਂ ਉਹਨੂੰ ਫਿਰ ਕੋਈ ਮੈਡੀਕਲ ਮਦਦ ਆ ਜਿਹੜੀ ਉਹ ਮੁਹੱਈਆ ਕਰਾਈ ਗਈ ਹੈ, ਕਿ ਦਾਖਲ ਦੁਖਲ ਕਰਾਇਆ ਗਿਆ ਕਿਤੇ ਕਿ ਨਹੀਂ ਕਰਾਇਆ ਗਿਆ ਜੀ?
ਹਾਂ ਹਾਂ, ਦੇਖੋ ਜੀ, ਮਹਿੰਦਰਪਾਲ ਲੂੰਬਾ ਦੇ ਕਹਿਣ ਦੇ ਮੁਤਾਬਕ ਤਾਂ ਉਹਨੂੰ ਕੁਝ ਵੀ ਨਹੀਂ ਦਵਾਇਆ ਗਿਆ।
ਅੱਛਾ।
ਨਾ ਉਹਨੂੰ ਕੋਈ ਦਾਖਲ ਕਰਾਇਆ ਗਿਆ, ਨਾ ਕੋਈ ਮੈਡੀਸਨ ਦਿੱਤਾ ਗਿਆ, ਨਾ ਉਹਨੂੰ ਕਾਨੂੰਨੀ ਕਾਰਵਾਈ ਦੇ ਵਿੱਚ ਕੋਈ ਮਿਲਿਆ, ਇਨਸਾਫ ਮਿਲਿਆ। ਝੂਠਾ ਪਰਚਾ ਮਹਿੰਦਰਪਾਲ ਲੂੰਬਾ ਤੇ ਪਾਤਾ। ਇੱਕ ਗੱਲ ਇੱਥੇ ਹੋਰ ਹੈ,
ਹੂੰ।
ਜਿਹੜੀ ਆਪਾਂ ਔਰਤਾਂ ਦੀ ਗੱਲ ਕਰਦੇ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖੋ ਵੀ ਮਹਿੰਦਰਪਾਲ ਲੂੰਬੇ ਤੇ ਜਿਹੜਾ ਚਾਹੇ ਉਸ ਕੁੜੀ ਦਾ ਦਬਾਅ ਪਾ ਕੇ, ਚਾਹੇ ਝੂਠ ਬੁਲਾ ਕੇ, ਚਾਹੇ ਰੋਹਬ ਨਾਲ, ਜਿਵੇਂ ਮਰਜ਼ੀ, ਚਾਹੇ ਪੈਸੇ ਦੇ, ਕੁਛ ਵੀ ਹੈ, ਅਕਸਰ ਕੁਛ ਨਾ ਕੁਛ ਤਾਂ ਕੁੜੀ ਤੋਂ ਕਹਾ ਕੇ ਝੂਠਾ ਪਰਚਾ ਪਵਾਇਆ ਨਾ।
ਹੂੰ। ਹਾਂ। ਹਾਂ।
ਤੇ ਮੈਂ ਇਹ ਮਹਿਸੂਸ ਕਰ ਰਿਹਾ ਵੀ ਕੱਲ ਨੂੰ ਕਿਹੜਾ ਬੰਦਾ ਸਮਾਜ ਸੇਵੀ ਆ ਜਿਹੜਾ ਕੁੜੀਆਂ ਦੀ ਮਦਦ ਕਰਨ ਵਾਸਤੇ ਅੱਗੇ ਆਊਗਾ।
ਬਿਲਕੁਲ ਨਹੀਂ, ਕੌਣ ਆਊਗਾ ਜੀ ਅੱਗੇ ਜਦੋਂ ਆਪਦੇ ਲਈ ਡਰ ਹੋਇਆ ਕਰੂਗਾ।
ਆਊਗਾ ਕੋਈ ਅੱਗੇ? ਪਰ ਮੈਂ ਇਹ ਬੇਨਤੀ ਕਰਦਾ ਸਮੁੱਚੇ ਪੰਜਾਬ ਦੇ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੂੰ ਵੀ ਜੇਕਰ ਇਦਾਂ ਇਹ ਮਸਲੇ ਉੱਭਰਦੇ ਰਹੇ, ਸਮਾਜ ਸੇਵੀ ਸੰਸਥਾ ਦੇ ਆਗੂਆਂ ਤੇ ਇਦਾਂ ਪਰਚੇ ਪੈਂਦੇ ਰਹੇ, ਤੇ ਸਮਾਜ ਸੇਵਾ ਜਿਹੜੀ ਬਿਲਕੁਲ ਖਤਮ ਹੋ ਜੂ।
ਜੇ ਧੱਕਾ ਹੋਇਆ ਤਾਂ ਡਰ ਹੋਇਆ ਹੀ ਕਰੂਗਾ ਜੀ।
ਲੋਕਾਂ ਨੇ ਨੱਕ ਨਹੀਂ ਕਰਨਾ। ਜਿਵੇਂ ਕਿ ਮੈਂ ਪਹਿਲਾਂ ਕਿਹਾ ਸੀ ਵੀ ਜਦੋਂ ਮਾਵਾਂ ਪੁੱਤ ਜੰਮਣ ਤੋਂ ਪਹਿਲਾਂ ਕਿਸੇ ਧਾਰਮਿਕ ਸੰਸਥਾਵਾਂ ਤੇ ਮੱਥਾ ਟੇਕਣ ਜਾਂਦੀਆਂ ਨਾ, ਉੱਥੇ ਪਰ ਇਹ ਕਿਹਾ ਕਰਨਗੀਆਂ ਵੀ ਪੁੱਤ ਤਾਂ ਦੇ ਦੀਂ ਪਰ ਸਮਾਜ ਸੇਵੀ ਨਾ ਹੋਵੇ। ਦੱਸੋ ਤੁਹਾਨੂੰ।
ਸਾਥੀਓ, ਇਹ ਸਨ ਆਪਣੇ ਨਾਲ ਬਾਈ ਰਾਜੂ ਪੱਤੋ ਜੀ, ਜਿਨ੍ਹਾਂ ਤੋਂ ਆਪਾਂ ਪੂਰਾ ਮਸਲਾ ਸਮਝਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜਾ ਇਹ ਮਸਲਾ ਸੀਗਾ ਪਿਛਲੇ ਕੁਝ ਦਿਨਾਂ 'ਚ ਤੁਸੀਂ ਦੇਖਿਆ ਹੋਊਗਾ ਵੀ ਜਿਹੜਾ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ ਕਿ ਇੱਕ ਸਮਾਜ ਸੇਵੀ ਤੇ ਇੱਕ ਪੱਤਰਕਾਰ ਤੇ ਵੀ ਪਰਚਾ ਹੋਇਆ ਹਨਾ। ਇਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਚੱਲ ਰਹੀਆਂ ਸੀ। ਤਾਂ ਜਿਵੇਂ ਹੁਣ ਆਪਾਂ ਨੂੰ ਦੱਸਿਆ ਹੈ ਨਾ ਕਿ ਸਮਾਜ ਸੇਵੀ ਸੀਗੇ ਤੇ ਨਾਲ ਨਾਲ ਆਪਦਾ ਇੱਕ YouTube channel ਵੀ ਰਨ ਕਰ ਰਹੇ ਸੀ, ਜਿੱਥੇ ਉਹ ਮਤਲਬ ਸਮਾਜ ਦੇ ਨਾਲ ਸੰਬੰਧਿਤ ਜੇ ਕੋਈ ਐਬ ਦੇਖਦੇ ਸੀ ਤਾਂ ਉਹਨੂੰ ਜੱਗ ਜ਼ਾਹਿਰ ਕਰਦੇ ਸੀ, ਜਾਂ ਕੋਈ ਕਮੀ ਦੇਖਦੇ ਸੀ ਸਿਸਟਮ ਦੇ ਵਿੱਚ ਤਾਂ ਉਹਨੂੰ ਜੱਗ ਜ਼ਾਹਿਰ ਕਰਦੇ ਸੀ ਤੇ ਉਹਨੂੰ ਸਰਕਾਰ ਤੱਕ ਪਹੁੰਚਦਾ ਕਰਦੇ ਸੀ। ਹੁਣ ਅੱਗੇ ਦੇਖਣਾ ਹੋਊਗਾ ਵੀ ਸਰਕਾਰ ਇਹਦੇ ਤੇ ਕੀ ਐਕਸ਼ਨ ਲੈਂਦੀ ਹੈਗੀ। ਬਾਕੀ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਸਰਕਾਰ ਤੱਕ ਪਹੁੰਚ ਜੇ, ਉਹਨਾਂ ਨੂੰ ਵੀ ਮਸਲਾ ਸਮਝ ਆਵੇ ਵੀ ਜੇ ਅੱਗੇ ਵਾਸਤੇ ਜਿਹੜੇ ਸਮਾਜ ਸੇਵੀ ਮਤਲਬ ਲੋਕ ਕੰਮ ਕਰਦੇ ਨੇ, ਉਹਨਾਂ ਵਿੱਚ ਕਿਸੇ ਤਰੀਕੇ ਦਾ ਡਰ ਭੈ ਨਾ ਬੈਠੇ। ਬਾਕੀ ਇਸੇ ਤਰੀਕੇ ਦੀਆਂ ਹੋਰ ਵੀਡੀਓ ਦੇ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਸਰ।